ਹਾਂਜੀ ਮੈਡਮ, ਕੀ
ਨਾਮ ਹੈ?
ਮੇਰਾ ਨਾਮ ਸੰਦੀਪ ਕੌਰ ਹੈ।
ਸੰਦੀਪ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ
ਮੈਂ ਜੋ ਇਹਨਾਂ ਨੇ ਕਿਹਾ ਉਹੀ ਕਹਿੰਦੀ ਕਿ ਚੌਂਕੀ ਹੋਣੀ ਚਾਹੀਦੀ ਹੈ।
ਵੀ ਜਿਹੜਾ ਕ੍ਰਾਈਮ ਤੇਰੇ ਕਾਫੀ ਪਹਿਲਾਂ
ਕਾਫੀ ਵੱਧ ਰਿਹਾ ਹੈ। ਠੇਕਿਆਂ ਦਾ ਵਿਰੋਧ ਹੁੰਦਾ ਤਾਂ ਦੇਖਿਆ, ਚੌਂਕੀ ਦਾ ਪਹਿਲੀ ਵਾਰ ਦੇਖਿਆ ਕਿਤੇ ਪੁਲਿਸ ਚੌਂਕੀ ਨਹੀਂ ਹੋਣੀ ਚਾਹੀਦੀ। ਇੱਦਾਂ ਨਹੀਂ ਕਰਨਾ ਚਾਹੀਦਾ, ਚੌਂਕੀ ਹੋਣੀ ਚਾਹੀਦੀ ਹੈ।
ਲੇਕਿਨ ਤੁਸੀਂ ਹੁਣ ਕੀ ਚਾਹੁੰਦੇ ਵੀ ਚੌਂਕੀ ਖੁੱਲ੍ਹਣੀ ਚਾਹੀਦੀ?
ਚੌਂਕੀ ਖੁੱਲ੍ਹਣੀ ਚਾਹੀਦੀ ਹੈ।
ਲੇਕਿਨ ਸਾਰੇ ਸਹਿਮਤ ਹੋ ਤੁਸੀਂ?
ਸਾਰੇ ਸਹਿਮਤ ਹੈ, ਹਾਂਜੀ।
ਠੀਕ ਹੈ। ਹਾਂਜੀ ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਸਾਡੀ ਫਰੰਟ ਦੇ ਉੱਤੇ ਬਿਲਕੁਲ ਕੋਠੀ ਆ। ਮੈਂ ਦੇਰ ਸਵੇਰ ਆਉਂਦਾ ਰੋਜ਼, ਇੱਥੇ ਦੇਖਦਾ ਕਿ ਬਹੁਤ ਗੁੰਡੇ ਖੜ੍ਹੇ ਹੁੰਦੇ, ਬਹੁਤ ਜਨਾਨੀਆਂ, ਗਲਤ ਜਨਾਨੀਆਂ ਖੜ੍ਹੀਆਂ ਹੁੰਦੀਆਂ ਸਰਵਿਸ ਰੋਡ ਦੇ ਉੱਤੇ। ਇਹ ਮੋਟਰਸਾਈਕਲ ਵਾਲੇ ਖੋਹ ਕੇ ਦੌੜਦੇ ਆ ਕਿ ਇੱਕ ਵਾਰੀ ਮੈਨੂੰ ਵੀ ਰੋਕਿਆ ਕਿਸੇ ਨੇ, ਮਗਰੋਂ ਪਤਾ ਲੱਗ ਗਿਆ ਵੀ ਮੇਰੇ ਕੋਲ ਹਥਿਆਰ ਹੁੰਦਾ ਹਮੇਸ਼ਾ।
ਨਹੀਂ, ਹੁਣ ਕੀ ਚਾਹੁੰਦੇ ਵੀ ਆਪਾਂ?
ਅਸੀਂ ਚਾਹੁੰਦੇ ਹਾਂ ਚੌਂਕੀ ਖੁੱਲ੍ਹਣੀ ਚਾਹੀਦੀ, ਕਿਉਂਕਿ ਉਹ ਤਾਂ ਸਾਨੂੰ ਸੇਫਟੀ ਬਹੁਤ ਹੈ।
ਜਦੋਂ ਚੌਂਕੀ ਖੁੱਲ੍ਹੀ ਸੀ ਤੇ ਕ੍ਰਾਈਮ ਕੁਝ ਖਤਮ ਹੋਇਆ?
ਬਹੁਤ ਖਤਮ ਹੋ ਗਿਆ ਸੀਗਾ। ਉਹ ਅਜੇਪਾਲ ਸਿੰਘ ਜੋ ਆਏ ਸੀ ਨਾ, ਉਹ ਰੋਜ਼ ਚੱਕਰ ਮਾਰਦੇ ਅੰਦਰ ਵੀ ਬਾਹਰ ਵੀ, ਤੇ ਉਹਦੇ ਨਾਲ ਥੋੜ੍ਹਾ ਭੈ ਸੀ। ਔਰ ਕਈ ਹਾਂਜੀ।
ਤੁਸੀਂ ਹੁਣ ਦੁਬਾਰਾ ਦੁਬਾਰਾ ਚਾਹੁੰਦੇ ਖੁੱਲ੍ਹਣੀ ਚਾਹੀਦੀ?
ਅਸੀਂ ਚਾਹੁੰਦੇ ਦੁਬਾਰਾ ਖੁੱਲ੍ਹੇ, ਕਿਉਂਕਿ ਉਹ ਉਹਨਾਂ ਦੇ ਆਉਣ ਨਾਲ ਜਿਹੜੇ ਇਲੀਗਲ ਲੋਕ ਸੀ ਨਾ, ਉਹ ਅੰਦਰ ਨਹੀਂ ਸੀ ਵੱਜਦੇ ਡਰਦੇ ਮਾਰੇ, ਪੂਰੀ ਉਹ ਡਿਊਟੀ ਦਿੰਦੇ ਸੀ ਬਾਹਰ। ਅਸੀਂ ਚਾਹੁੰਦੇ ਗੌਰਮੈਂਟ ਨੂੰ ਕਿ ਚੌਂਕੀ ਜ਼ਰੂਰ ਖੁੱਲ੍ਹਣੀ ਚਾਹੀਦੀ ਆ, ਜਿਹਦੇ ਨਾਲ ਸਾਡੇ ਪਬਲਿਕ ਦਾ ਥੋੜ੍ਹਾ ਸੇਫਟੀ ਹੋਵੇ।
ਠੀਕ ਹੈ। ਹਾਂਜੀ।
ਹਾਂਜੀ ਸਰ, ਕੀ ਨਾਮ ਹੁੰਦਾ?
ਮੇਰਾ ਨਾਮ ਰੇਨੂ ਹੈ।
ਰੇਨੂ ਜੀ, ਅੱਜ ਜਿਹੜਾ ਕਿ ਇੱਕ ਮਸਲਾ ਤੇ ਤੁਹਾਡੇ ਇਸ ਇਲਾਕੇ ਦਾ ਆਇਆ ਵੀ ਜਿਹੜਾ ਕਿ ਤਕਰੀਬਨ ਕਹਿੰਦੇ ਬਹੁਤ ਸਾਰਾ ਕ੍ਰਾਈਮ ਇੱਥੇ ਹੋ ਰਿਹਾ ਸੀਗਾ।
ਜੀ। ਹਾਂਜੀ।
ਪੂਰਾ ਕ੍ਰਾਈਮ ਵੱਧ ਚੁੱਕਿਆ ਸੀਗਾ।
ਹਾਂਜੀ।
ਵੀ ਅਚਾਨਕ ਤੁਹਾਨੂੰ ਪਿੰਡ ਵਾਲਿਆਂ ਨੇ ਜਾਂ ਇਲਾਕੇ ਵਾਲਿਆਂ ਨੇ ਕਰਕੇ ਇੱਕ ਚੌਂਕੀ ਦਾ
ਜੀ। ਜੀ, ਲੁੱਟ ਖੋਹ ਬਹੁਤ ਹੋ ਰਹੀ ਸੀ।
ਆਹ ਜਿਹੜੀ ਚੌਂਕੀ ਖੁੱਲ੍ਹੀ ਤੇ ਬੰਦ ਕਿਉਂ ਹੋਈ, ਕੀ ਕਾਰਨ?
ਉਹ ਜੀ ਕੁਛ ਲੋਕੀ ਇੱਥੇ ਦੇ ਮਿਲ ਕਰਕੇ, ਜਿਹੜੇ ਪੋਲੀਟੀਕਲ ਲੋਕਾਂ ਨਾਲ ਮਿਲ ਕੇ ਉਹਨਾਂ ਨੇ ਇਸ ਚੌਂਕੀ ਨੂੰ ਹਟਾਇਆ। ਲੇਕਿਨ ਇਹ ਚੌਂਕੀ ਦੇ ਜਾਣ ਨਾਲ ਸਾਨੂੰ ਬੜਾ ਦਿੱਕਤ ਹੋ ਜਾਂਦੀ ਹੈ ਕਿ ਉਹ ਅੱਗੇ ਅੱਗੇ ਔਨ the road ਸਾਡੀ ਚੌਂਕੀ ਹੈਗੀ, ਕਲੋਨੀ ਹੈਗੀ ਹੈ। ਪਹਿਲਾਂ ਵੀ ਵਾਰਦਾਤਾਂ ਇੰਨੀਆਂ ਹੁੰਦੀਆਂ ਸੀ, ਕ੍ਰਾਈਮ ਬਹੁਤ ਹੋ ਰਹੇ ਸੀ, ਕੁਛ ਗਲਤ ਤੱਤ ਜਿਹੜੇ ਅੰਦਰ ਆਉਂਦੇ ਸੀ ਉਹਨਾਂ 'ਤੇ ਵੀ ਰੋਕਥਾਮ ਹੋ ਗਈ ਸੀ, ਲੇਕਿਨ ਹੁਣ ਲੱਗਦਾ ਹੁਣ ਫੇਰ ਤੋਂ ਵੱਧ ਜਾਣਗੀਆਂ।
ਜਦੋਂ ਚੌਂਕੀ ਖੁੱਲ੍ਹੀ ਸੀ ਉਦੋਂ ਕਾਫੀ ਕ੍ਰਾਈਮ ਖਤਮ ਹੋਇਆ?
ਬਹੁਤ ਜ਼ਿਆਦਾ ਕ੍ਰਾਈਮ ਸੀਗਾ। ਗਲੀਆਂ 'ਚ ਮੋਬਾਈਲ ਖੋਹ ਲਿੱਤੇ ਜਾਂਦੇ ਸੀ, ਲੇਡੀਜ਼ ਤੋਂ ਪਰਸ ਖੋਹ ਲੈਂਦੇ ਸੀ, ਗਰੀਬ ਲੋਕਾਂ ਨੂੰ ਖੜ੍ਹੇ ਹੋ ਕਰਕੇ ਜਾਂ ਕਿਸੇ ਨੂੰ ਛੁਰੇ ਵਗੈਰਾ ਮਾਰ ਦਿੱਤੇ ਜਾਂਦੇ ਸੀ। ਉਹ ਤੋਂ ਸਾਨੂੰ ਬਹੁਤ ਰਾਹਤ ਮਿਲ ਗਈ ਸੀ, ਲੇਕਿਨ ਹੁਣ ਅਸੀਂ ਹੋਰ ਦੁਖੀ ਹੋ ਜਾਂਗੇ ਕਿਉਂਕਿ ਇਹ ਚੀਜ਼ ਹਟ ਗਈ ਹੈ ਸਾਡੀ।
ਤੁਸੀਂ ਕੀ ਚਾਹੁੰਦੇ ਵੀ ਜਿਹੜੀ ਚੌਂਕੀ ਦੁਬਾਰਾ ਖੁੱਲ੍ਹਣੀ ਖੁੱਲ੍ਹਣੀ ਚਾਹੀਦੀ ਹੈ?
ਇਹ ਆਉਣੀ ਚਾਹੀਦੀ ਹੈ। ਜੀ ਬਿਲਕੁਲ।
ਵੀ ਯਾਨੀ ਕਿ ਤੁਸੀਂ ਸਰਕਾਰ ਵੱਲੋਂ ਕੀ ਮੰਗ ਕਰਦੇ ਹੋ?
ਅਸੀਂ ਉਹਨਾਂ ਨੂੰ ਮੰਗ ਕਰਦੇ ਹਾਂ ਕਿ ਘੱਟੋ ਘੱਟ ਸਾਡੀ ਸੁਰੱਖਿਆ ਵਾਸਤੇ, ਲੋਕਾਂ ਨੂੰ ਨਾ ਦੇਖਦੇ ਹੋਏ ਸਾਡੀ ਸੁਰੱਖਿਆ, ਲੇਡੀਜ਼ ਦੀ ਸੁਰੱਖਿਆ ਵਾਸਤੇ ਚੌਂਕੀ ਨੂੰ ਸਾਡੇ ਆਲੇ ਦੁਆਲੇ ਹੋਣਾ ਚਾਹੀਦਾ।
ਠੀਕ।
ਹਾਂਜੀ ਸਰ, ਕੀ ਨਾਮ ਹੈ?
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਢਿੱਲੋਂ ਹੈ ਜੀ।
ਹਾਂਜੀ ਸਰ, ਅੱਜ ਤੁਸੀਂ ਮੀਡੀਆ ਬੁਲਾਈ ਹੈਗੀ ਹੈ, ਕੀ ਕਹਿਣਾ ਚਾਹੁੰਦੇ ਹੋ, ਕਿੱਥੇ ਖੜੇ ਆ?
ਆਪਾਂ ਅੱਜ ਜੀ ਪਿੰਡ ਹੁਸੈਨਪੁਰਾ ਐਲਡੀਕੋ ਸਟੇਟ ਦੇ ਬਾਹਰ ਖੜ੍ਹੇ ਹਾਂ ਜੀ।
ਕੀ ਮਸਲਾ ਕੀ ਹੈ ਸਰ?
ਮਸਲਾ ਇਹ ਹੈ ਜੀ, ਅੱਜ ਤੋਂ ਡੇਢ ਮਹੀਨਾ ਪਹਿਲਾਂ ਇੱਥੇ ਇੱਕ ਚੌਂਕੀ, ਪੁਲਿਸ ਚੌਂਕੀ ਅਲਾਊਟ ਹੋਈ ਸੀਗੀ ਪੰਜਾਬ ਸਰਕਾਰ ਵੱਲੋਂ।
ਇਹ ਜਿਹੜੀ ਠੀਕ ਹੈ।
ਹਾਂਜੀ, ਅਤੇ ਪੰਜਾਬ ਸਰਕਾਰ ਨੇ ਇੱਥੇ ਮੁਲਾਜ਼ਮ ਵੀ ਭੇਜੇ ਸੀਗੇ ਔਰ ਕੰਮ ਵੀ ਸ਼ੁਰੂ ਹੋ ਗਿਆ ਸੀਗਾ। ਉਹਨਾਂ ਦਾ ਕੰਮ ਇੰਨਾ ਵਧੀਆ ਸੀਗਾ, ਯਾਨੀ ਕਿ ਡੇਲੀ ਦੋ ਤਿੰਨ ਦੋ ਤਿੰਨ, ਕੋਈ ਚਿੱਟੇ ਵਾਲਾ, ਕੋਈ ਮੋਬਾਈਲ ਚੋਰ, ਕੋਈ ਯਾਨੀ ਕਿ ਡੇਲੀ ਰਿਪੋਰਟ ਹੁੰਦੀ ਸੀਗੀ, ਡੇਲੀ ਫੜੇ ਜਾਂਦੇ ਸੀਗੇ। ਉਹ ਚੌਂਕੀ ਬਣਨ ਦੇ ਨਾਲ ਕਾਫੀ ਕ੍ਰਾਈਮ ਘੱਟ ਗਿਆ ਸੀਗਾ। ਮੈਂ ਹੁਸੈਨਪੁਰ ਪਿੰਡ ਰਹਿੰਦਾ ਹਾਂ, ਸਾਨੂੰ ਪਤਾ 25 ਜਾਂ 10 ਤਰੀਕ ਨੂੰ ਸੈਲਰੀ ਮਿਲਦੀ ਆ। ਇੱਥੇ ਕੀ ਕਰਦੇ ਆ ਜੀ, ਕੋਈ ਲੇਡੀਜ਼ ਤੁਰੀ ਜਾਂਦੀ ਆ, ਉਹਦੇ ਕੰਨ ਦੇ ਨਾਲੋਂ ਲਾਹ ਕੇ ਫੋਨ ਖੋਹ ਕੇ ਲੈ ਜਾਂਦੇ ਆ ਜਾਂ ਕੁਛ ਕਰਕੇ ਲੈ ਜਾਂਦੇ ਆ। ਜੇ ਇੱਥੇ ਚੌਂਕੀ ਬਣੀ ਹੋਊਗੀ, ਕਮ ਸੇ ਕਮ ਉਹਨਾਂ ਨੂੰ ਡਰ ਤਾਂ ਹੋਏਗਾ ਨਾ ਕਿ ਇੱਥੇ ਚੌਂਕੀ ਬਣੀ ਹੈ।
ਤੁਸੀਂ ਮਤਲਬ ਇਹ ਕਹਿਣਾ ਚਾਹੁੰਦੇ ਹੋ ਜਦੋਂ ਚੌਂਕੀ ਬਣੀ ਸੀ ਉਦੋਂ ਕ੍ਰਾਈਮ ਬਹੁਤ ਜ਼ਿਆਦਾ ਘੱਟ ਗਿਆ ਸੀਗਾ।
ਹਾਂਜੀ, ਉਦੋਂ ਤਾਂ ਬਹੁਤ ਘੱਟ ਗਿਆ ਸੀਗਾ ਜੀ। ਉਦੋਂ ਤਾਂ ਤੁਸੀਂ ਇਹ ਮੰਨ ਕੇ ਚੱਲੋ ਕਿ 90% ਫਰਕ ਪੈ ਗਿਆ ਸੀਗਾ। ਅਤੇ ਹੁਣ ਜਿਸ ਦਿਨ ਦੀ ਬੰਦ ਹੋਈ ਹੈ, ਉਸ ਦਿਨ ਦੀ ਫਿਰ ਉਹ ਯਾਨੀ ਕਿ ਸ਼ਰਾਰਤੀ ਅਨਸਰ ਜਿਹੜੇ ਆ, ਉਹ ਫਿਰ ਆਪਣੇ ਉਹੀ ਕੰਮਾਂ 'ਤੇ ਆ ਗਏ ਆ। ਉਹ ਫਿਰ ਚੋਰੀਆਂ ਸ਼ੁਰੂ ਹੋ ਗਈਆਂ ਆ, ਫਿਰ ਲੁੱਟਾਂ ਖੋਹਾਂ ਸ਼ੁਰੂ ਹੋ ਗਈਆਂ ਆ।
ਕਿੰਨਾ ਟਾਈਮ ਹੋ ਗਿਆ ਚੌਂਕੀ ਬੰਦ ਹੋਏ ਨੂੰ?
ਚੌਂਕੀ ਬੰਦ ਹੋਏ ਨੂੰ 8 ਤੋਂ 10 ਦਿਨ ਹੋ ਗਏ ਆ ਜੀ।
ਸਰ, ਜਿਹੜੀ ਜਗ੍ਹਾ ਤੇ ਚੌਂਕੀ ਬਣੀ ਹੈ, ਇਹ ਸਰਕਾਰੀ ਜਗ੍ਹਾ ਹੈ?
ਹਾਂਜੀ, ਇਹ ਸਰਕਾਰੀ ਜਗ੍ਹਾ। ਹਾਂਜੀ, ਇੱਥੇ ਦੇਖੋ ਨਾ ਤਾਂ ਕੋਈ ਪਬਲਿਕ ਨੂੰ ਕੋਈ ਪ੍ਰੋਬਲਮ ਹੈ, ਕਿਸੇ ਦਾ ਕੋਈ ਲਾਗੇ ਘਰ ਆ ਜਾਂ ਕੁਛ ਆ। ਜਿੱਦਾਂ ਕਈ ਲੋਕਾਂ ਵੱਲੋਂ ਅਫਵਾਹ ਉਡਾਈ ਗਈ ਕਿ ਇਹ ਪਿੰਡ ਦੇ ਵਿੱਚ ਚੌਂਕੀ ਬਣ ਗਈ, ਇਹ ਇੱਦਾਂ ਹੋ ਗਿਆ। ਇਹ ਤਾਂ ਦੇਖੋ ਤੁਹਾਡੇ ਸਾਹਮਣੇ ਰੋਡ ਦੇ ਉੱਪਰ ਬਣੀ ਆ, ਹੈ ਨਾ। ਇਹਦੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਅਤੇ ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਦੁਬਾਰਾ ਜਲਦੀ ਤੋਂ ਜਲਦੀ ਯਾਨੀ ਕਿ ਇੱਥੇ ਲਿਆ ਕੇ ਮੁਲਾਜ਼ਮ ਬਿਠਾਏ ਜਾਣ ਔਰ ਇਹਨੂੰ ਸ਼ੁਰੂ ਕੀਤਾ ਜਾਵੇ ਜਲਦੀ ਤੋਂ ਜਲਦੀ।
ਠੀਕ ਹੈ। ਹਾਂਜੀ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਹਰਬੰਸ ਲਾਲ ਸ਼ਰਮਾ ਹੈ।
ਹਾਂਜੀ, ਅੱਜ ਜਿਹੜਾ ਕਿ ਮਾਮਲਾ ਪਹੁੰਚਿਆ ਹੈ ਤਕਰੀਬਨ ਮੀਡੀਆ ਰਾਹੀਂ ਤੁਸੀਂ ਅੱਜ ਮੀਡੀਆ ਨੂੰ ਬੁਲਾਇਆ ਗਿਆ ਵਾ।
ਜੀ।
ਅੱਜ ਜਿਹੜਾ ਮਾਮਲਾ ਹੈ ਕਿ ਇੱਥੇ ਪੁਲਿਸ ਚੌਂਕੀ ਬਣ ਰਹੀ ਸੀਗੀ ਪਿੰਡ ਹੁਸੈਨਪੁਰਾ ਔਰ ਇਹ ਜਿਹੜੀ ਸਟੇਟ ਬਣੀ ਆ, ਇਹ ਕਿਹੜੀ ਸਟੇਟ ਆ ਜੀ?
ਜੀ ਜੀ ਜੀ, ਇਹ ਐਲਡੀਕੋ ਸਟੇਟ 1 ਹੈ। ਸਾਡੀ ਬਹੁਤ ਵੱਡੀ ਕਲੋਨੀ ਹੈ, ਮੇਗਾ ਪ੍ਰੋਜੈਕਟ ਹੈ ਐਲਡੀਕੋ ਦਾ। ਇਹਦੇ ਵਾਸਤੇ ਬਹੁਤ ਕੋਸ਼ਿਸ਼ ਕਰਕੇ ਚੌਂਕੀ ਇੱਥੇ ਲਿਆਂਦੀ ਗਈ ਸੀ।
ਇਹ ਜਿਹੜੀ ਚੌਂਕੀ ਬਣਾਉਣ ਦਾ ਕਾਰਨ ਕੀ ਬਣਿਆ ਜੀ? ਕੀ
ਇੱਥੇ ਬਹੁਤ ਕ੍ਰਾਈਮ ਹੁੰਦਾ ਸੀ ਜੀ, ਇੱਥੇ ਇਸ ਰੋਡ ਦੇ ਉੱਤੇ ਬਹੁਤ ਕ੍ਰਾਈਮ ਸੀਗਾ, ਹਰ ਰੋਜ਼ ਹਾਦਸੇ ਹੁੰਦੇ ਸੀਗੇ, ਬਹੁਤ ਕ੍ਰਾਈਮ ਹੁੰਦਾ ਸੀ ਇਸ ਜਗ੍ਹਾ ਤੇ। ਤੇ ਬੜੀ ਕੋਸ਼ਿਸ਼ਾਂ ਕਰਕੇ 2 ਸਾਲ ਤੋਂ ਸਾਰੇ ਲੋਕ ਲੱਗੇ ਹੋਏ ਸੀ ਤੇ ਕਲੋਨੀ ਇੱਥੇ, ਸੌਰੀ, ਇਹ ਜਿਹੜੀ ਬਣ ਗਈ ਸੀਗੀ ਚੌਂਕੀ। ਹੁਣ ਪੰਜਾਬ ਸਰਕਾਰ ਨੇ ਇਹਨੂੰ ਪਰਮਿਸ਼ਨ ਦੇ ਦਿੱਤੀ ਸੀ 1.5 ਮਹੀਨਾ 1.75 ਮਹੀਨੇ ਪਹਿਲਾਂ। ਉਹਦੀ ਵਜ੍ਹਾ ਨਾਲ ਇੱਥੇ ਪੂਰਾ ਸਟਾਫ ਸਰਕਾਰ ਦਾ ਆ ਕੇ ਬੈਠ ਗਿਆ ਸੀਗਾ। ਕੁਝ ਲੋਕਾਂ ਦੀ ਸ਼ਰਾਰਤ ਦੀ ਵਜ੍ਹਾ ਨਾਲ ਇਹਨੂੰ ਇੱਥੋਂ ਹਟਾਉਣ ਬਾਰੇ ਕੋਸ਼ਿਸ਼ਾਂ ਕੀਤੀਆਂ ਗਈਆਂ, ਜਿਸ ਕਰਕੇ ਉਹ ਅਧਿਕਾਰੀਆਂ ਨੇ ਇਹਨੂੰ ਸ਼ਾਰਟ ਟਾਈਮ ਲਈ ਬੰਦ ਕੀਤਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਕਲੋਨੀ ਦੁਬਾਰਾ, ਸੌਰੀ, ਇਹ ਸਾਡੀ ਜਿਹੜੀ ਹੈਗੀ ਹੈ ਪੁਲਿਸ ਪੋਸਟ ਦੁਬਾਰਾ ਸ਼ੁਰੂ ਹੋ ਜਾਵੇ। ਇੱਥੇ ਬਹੁਤ ਕ੍ਰਾਈਮ ਹੈਗਾ, ਬਹੁਤ ਵੱਡੇ ਵੱਡੇ ਹਾਦਸੇ ਹੁੰਦੇ ਸੀਗੇ ਤੇ ਇਹਨੂੰ ਰੋਕਣ ਵਾਸਤੇ ਬਹੁਤ ਜ਼ਰੂਰੀ ਹੈਗਾ। ਸਾਡੇ ਨਾਲ ਸਾਡੇ ਬਲਾਕ ਪ੍ਰਮੁੱਖ ਹੈਗੇ ਆ, ACP ਸਾਹਿਬ ਖੜੇ ਆ, ਸਾਰੇ ਅੱਛੇ ਲੋਕ ਜਿਹੜੇ ਆ ਚਾਹੁੰਦੇ ਹੈਗੇ ਕਿ ਇਹਨੂੰ ਦੁਬਾਰਾ ਸ਼ੁਰੂ ਕੀਤਾ ਜਾਵੇ।
ਸਰ, ਜਿੱਦਾਂ ਕਿ ਤੁਸੀਂ ਦੱਸਿਆ ਵੀ ਇਹਨੂੰ ਤਕਰੀਬਨ ਬੰਦ ਕੀਤਾ ਗਿਆ ਵਾ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ, ਤਕਰੀਬਨ ਸ਼ਰਾਰਤੀ ਅਨਸਰਾਂ ਨੇ ਕਿੱਥੇ ਤੱਕ ਪਹੁੰਚ ਕਰਕੇ ਬੰਦ ਕਰਾਇਆ ਇਹ?
ਜੀ ਜੀ, ਉਹਨਾਂ ਨੇ ਜੀ ਪੋਲੀਟੀਕਲ ਜਿਹੜੇ ਜਿਹੜੇ ਵੀ ਹੈਗੇ ਆ MLA, MP ਜਿਹੜੇ ਖੜੇ ਹੋਏ ਆ, ਉਹਨਾਂ ਲੋਕਾਂ ਤੱਕ ਅਪਰੋਚ ਕੀਤੀ ਤੇ ਇਹਨੂੰ ਬੰਦ ਕਰਵਾਇਆ ਗਿਆ। ਔਰ ਇਹਨੂੰ ਸ਼ਿਫਟ ਕਰਨ ਦੀ ਜਿਹੜੇ ਪ੍ਰੋਵੀਜ਼ਨ ਉਹ ਕਹਿ ਕੇ ਸ਼ਿਫਟ ਕੀਤਾ ਜਾਵੇ ਇੱਥੋਂ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ 10-15 ਫੁੱਟ ਜਾਂ 20 ਫੁੱਟ ਉੱਧਰ ਨੂੰ ਹੋਰ ਸ਼ਿਫਟ ਕਰ ਦਈਏ ਤਾਂ ਕਿ ਐਲਟਕੋ ਦਾ ਜਿਹੜਾ ਫਰੰਟ ਆ ਉਹ ਇਹਨਾਂ ਨੂੰ ਸਾਫ਼ ਦਿਖਾਈ ਦੇਵੇ। ਉਹ ਇਹਨਾਂ ਨੂੰ ਇਤਰਾਜ਼ ਹੈਗਾ, ਉਹਦੇ ਵਾਸਤੇ ਅਸੀਂ ਐਗਰੀ ਇਹਨੂੰ ਅੱਗੇ ਕਰਨ ਵਾਸਤੇ।
ਸਰ, ਦਿੱਕਤ ਉਹਨਾਂ ਨੇ ਕੀ ਸ਼ੋਅ ਕੀਤੀ ਹੈ?
ਆਹੀ ਸ਼ੋਅ ਕੀਤਾ ਜੀ ਕਿ ਐਲਟਕੋ ਦਾ ਫਰੰਟ ਖਰਾਬ ਹੋ ਰਿਹਾ, ਇਹ ਗੰਦਾ ਹੋ ਰਿਹਾ। ਅਸੀਂ ਵੀ ਚਾਹੁੰਦੇ ਹਾਂ ਕਿ ਐਲਟਕੋ ਦਾ ਫਰੰਟ ਗੰਦਾ ਨਾ ਹੋਵੇ। ਅਸੀਂ ਥੋੜ੍ਹੀ ਬਹੁਤ ਇਹਨੂੰ ਜਿੰਨੀ ਕੁ ਵੱਧ ਤੋਂ ਵੱਧ ਹੋ ਸਕਦੀ ਹੈ ਪਰਲੇ ਪਾਸੇ ਕਰਨ ਦੀ ਤਿਆਰੀ ਕਰ ਰਹੇ ਹੈਗੇ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਉਹ ਲੋਕ ਦੁਬਾਰਾ ਜਾ ਕੇ ਉਹਨਾਂ ਨੂੰ ਕਹਿਣ ਕਿ ਇਹਨੂੰ ਦੁਬਾਰਾ ਸ਼ੁਰੂ ਕੀਤਾ ਜਾਵੇ, ਬੰਦ ਨਾ ਕੀਤੀ ਜਾਵੇ ਚੌਂਕੀ। ਨਹੀਂ ਤਾਂ ਬਹੁਤ ਕ੍ਰਾਈਮ ਹੋਏਗਾ, ਬਹੁਤ ਲੁੱਟਾਂ ਹੋ ਰਹੀਆਂ ਸੀ, ਬਹੁਤ ਮੋਬਾਈਲ ਖੋਹੇ ਜਾਂਦੇ ਸੀ, ਲੁੱਟਮਾਰ ਹੋ ਰਹੀ ਸੀ, ਬਹੁਤ ਖਤਰਨਾਕ ਏਰੀਆ ਸੀਗਾ ਇਹ। ਉਹਨਾਂ ਦੇ ਆਉਣ ਤੋਂ ਬਾਅਦ ਕਰੀਬ ਕਰੀਬ ਅਪ ਟੂ 90%